ਦੁਨੀਆ ਦੇ ਉੱਤੇ ਇੱਕ ਵਿਚਾਰਧਾਰਾ ਹੈਗੀ ਆ ਨਾਜੀਵਾਦ। ਨਾਜੀਵਾਦ ਇੱਕ ਇਹੋ ਜਿਹੀ ਵਿਚਾਰਧਾਰਾ ਹੈ ਜਿਹੜੀ ਅੰਧ ਰਾਸ਼ਟਰਵਾਦ ਦਾ ਸਭ ਤੋਂ ਉੱਚਲਾ ਸਿਰਾ ਹੈ।
ਹੂੰ
ਹੂੰ ਉਹ ਵਿਚਾਰਧਾਰਾ ਸੱਤ ਚੀਜ਼ਾਂ ਤੇ ਟਿਕੀ ਹੁੰਦੀ ਹੈ: ਧਰਮ, ਜਾਤ, ਰੰਗ, ਨਸਲ, ਇਲਾਕਾ, ਬੋਲੀ ਤੇ ਪਹਿਰਾਵਾ।
ਹੂੰ
ਸਭ ਤੋਂ ਪਹਿਲੇ ਆਉਂਦਾ ਧਰਮ। ਇਜ਼ਰਾਈਲ ਜਿਹੜੇ ਮੁਲਕਾਂ ਨਾਲ ਲੜਦਾ ਉਹ ਮੁਸਲਿਮ ਕੰਟਰੀ ਨੇ, ਜਦੋਂ ਵੀ ਉਹ ਨੁਕਸਾਨ ਕਰਦਾ ਉਹ ਮੁਸਲਿਮ ਕੰਟਰੀ ਨੇ।
ਹੂੰ ਮੁਸਲਿਮ ਕੰਟਰੀ।
ਸਾਡੇ ਮੁਲਕ 'ਚ ਵੀ ਇੱਕ ਬੁਖਾਰ ਚੜਾਇਆ ਜਾ ਰਿਹਾ ਕਿ ਜਿਹੜੇ ਮੁਸਲਮਾਨ ਨੇ ਇਹ ਬੁਰਾਈ ਦੀ ਜੜ੍ਹ ਨੇ। ਹੂੰ ਤੇ ਇੱਥੇ ਇੱਕ ਭਗਤਾਂ ਦੀ ਬੜੀ ਵੱਡੀ ਫੌਜ ਤਿਆਰ ਹੋ ਗਈ ਆ, ਜਿਹੜੇ ਜਦੋਂ ਕਿਸੇ ਮੁਸਲਮਾਨ ਦਾ ਨਾਮ ਆਉਂਦਾ ਤੇ ਉਹਨਾਂ ਨੂੰ ਸ਼ੈਤਾਨ ਨਜ਼ਰ ਆਉਂਦਾ ਧਰਮ ਦੇ ਨਾਂ ਦੇ ਉੱਤੇ।
ਹੂੰ ਹੂੰ ਹੂੰ
ਉੱਦਾਂ ਦੇ ਹੀ ਜਿਹੜੇ ਉਹ ਜਦੋਂ ਉਹ ਮੁਸਲਮਾਨ ਕੰਟਰੀਆਂ ਦਾ ਨੁਕਸਾਨ ਕਰ ਰਿਹਾ ਸੀ ਇਜ਼ਰਾਈਲ, ਤੇ ਇੱਥੇ ਭਗਤਾਂ ਦੇ ਵਾਸਤੇ ਤੇ ਬੜੇ ਚਾਅ ਚੜ੍ਹੇ ਹੋਏ ਸੀ ਵੀ ਹੁਣ ਪਤਾ ਨਹੀਂ ਮੁਸਲਮਾਨ ਸਾਰੇ ਸ਼ਾਇਦ ਸਾਰੀ ਦੁਨੀਆ ਦੇ ਤਬਾਹ ਹੋ ਜਾਣੇ ਆ।
ਹੂੰ
ਇਸ ਕਰਕੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਜ਼ਰਾਈਲ ਵੱਡੇ ਹਮਲੇ ਕਰਦਾ, ਚਾਹੇ ਉਹ ਫਲਸਤੀਨ ਤੇ ਕਰੇ, ਚਾਹੇ ਉਹ ਲਿਬਨਾਨ ਤੇ ਕਰੇ, ਚਾਹੇ ਉਹ ਈਰਾਨ ਤੇ ਕਰੇ, ਜਾਂ ਉਹ ਕਿਸੇ ਹੋਰ ਮੁਲਕ ਤੇ ਕਰੇ।
ਹੂੰ ਹੂੰ
ਇਸ ਕਰਕੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੇਵਕੂਫੋ, ਕਿ ਅਗਰ ਇਸ ਤਰੀਕੇ ਨਾਲ ਲੜਾਈਆਂ ਜਾਇਜ਼ ਹੋ ਗਈਆਂ, ਇਸ ਤਰੀਕੇ ਨਾਲ ਲੜਾਈਆਂ ਜਾਇਜ਼ ਹੋ ਗਈਆਂ ਤੇ ਦੁਨੀਆ ਉੱਤੇ ਬਹੁਤ ਵੱਡੀ ਆਬਾਦੀ ਆ ਜਿੱਥੇ ਮਾਈਨੋਰਟੀਜ਼ ਰਹਿੰਦੀਆਂ ਨੇ, ਜਿੱਥੇ ਸਾਡੇ ਹਿੰਦੂ ਭਰਾ ਵੀ ਰਹਿੰਦੇ ਨੇ, ਸਾਡੇ ਸਿੱਖ ਭਰਾ ਵੀ ਰਹਿੰਦੇ ਨੇ। ਮੈਂ ਤੁਹਾਨੂੰ ਦੱਸਦਾ ਕਿ ਇੱਕ ਥਾਈਲੈਂਡ ਨਾਂ ਦਾ ਇੱਕ ਮੁਲਕ ਹੈ, ਤੇ ਉੱਥੇ ਮੈਂ ਗਿਆ ਉਹ ਬੈਂਕਾਕ ਸ਼ਹਿਰ ਦੇ ਵਿੱਚ, ਉੱਥੇ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਹੋਟਲ ਤੇ ਉਹਦਾ ਨਾਂ ਲਿਖਿਆ ਹੋਇਆ ਸੀ। ਤੇ ਇਹਦਾ ਮਤਲਬ ਪੰਜਾਬੀ ਭਾਸ਼ਾ 'ਚ ਹੈ, ਪੰਜਾਬੀ ਭਾਸ਼ਾ 'ਚ।
ਪੰਜਾਬੀ ਪੰਜਾਬੀ ਲਿਖ ਹਾਂ ਹੂੰ
ਤੇ ਉਹ ਮੈਂ ਸੋਚਿਆ, ਮੈਂ ਕਿਹਾ ਜਿਹੜੇ ਕਿਸੇ ਪੰਜਾਬੀ ਨੇ ਲਿਖਿਆ ਹੋਊ ਨਾ, ਹੂੰ ਤੇ ਸਾਡੇ ਭਾਈਚਾਰੇ ਵੀ ਯਾਰ ਬੜੀ ਦੂਰ ਦੂਰ ਤੱਕ ਰਹਿੰਦੇ ਨੇ।
ਉੱਥੇ ਕਈ ਕਲੱਬਸ ਨੇ ਪੰਜਾਬੀਆਂ ਦੇ ਨੇ, ਉੱਥੇ ਨਾਮ ਵੀ ਜਿਹੜੇ ਆ ਹਿੰਦੀ ਨਾਮ ਨੇ।
ਕੈਨੇਡਾ 'ਚ ਬਰੈਂਪਟਨ ਇੱਕ ਇਲਾਕਾ ਹੈ, ਟੋਰਾਂਟੋ ਹੈ, ਵੈਨਕੂਵਰ ਹੈ, ਸਾਡੇ ਪੰਜਾਬੀ ਭਰਾ ਰਹਿੰਦੇ ਨੇ।
ਹੂੰ
ਹੁਣ ਆਸਟ੍ਰੇਲੀਆ 'ਚ ਇੰਨੇ ਪੰਜਾਬੀ ਚਲੇ ਗਏ ਨੇ, ਇੰਨੇ ਹਿੰਦੁਸਤਾਨੀ ਲੋਕ ਹੁਣ ਸਿਕੰਦਰਾਬਾਦ ਤੋਂ ਅੱਜ ਦੇਖੀ ਸਿਲੀਕਾਨ ਵੈਲੀ ਹੈ, ਸੀਐਟਲ ਹੈ, ਸ਼ਿਕਾਗੋ ਹੈ, ਕੀ ਕਹਿੰਦੇ ਹੁੰਦੇ ਆ, ਹੋਰ ਡੈਟਰੋਇਟ ਹੈ, ਉੱਥੇ ਜਾਂਦੇ ਆ ਕਿੰਨੇ ਆਪਣੇ ਆਂਧਰਾ ਤੋਂ ਲੋਕ ਗਏ ਨੇ, ਗੁਜਰਾਤ ਤੋਂ ਲੋਕ ਗਏ ਨੇ। ਗੁਜਰਾਤ ਇਹ ਹਾਲ ਹੈ ਅਮਰੀਕਾ ਦੇ ਵਿੱਚ ਕਿ ਜਿਹੜੇ ਮੋਟਲ ਨੇ, ਮੋਟਲ ਨੂੰ ਲੋਕੀ ਪੋਰਟਲ ਬੋਲਦੇ ਆ ਕਿਉਂਕਿ ਉਹ ਪਟੇਲਾਂ ਦੇ ਨੇ।
ਹੂੰ
ਹੂੰ ਕਿਉਂਕਿ ਅਗਰ ਉਹਨਾਂ ਨੂੰ ਕਿਸੇ ਨੇ ਉੱਥੋਂ ਕੱਢ ਦਿੱਤਾ, ਉਹਨਾਂ ਦੇ ਖਿਲਾਫ ਕੋਈ ਪ੍ਰਚਾਰ ਕਰ ਦਿੱਤਾ, ਸਾਨੂੰ ਕਿੱਦਾਂ ਦਾ ਲੱਗੇਗਾ?
ਹੂੰ
ਇਸ ਕਰਕੇ ਅੰਧ ਰਾਸ਼ਟਰਵਾਦ ਨੂੰ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਦੇ ਉੱਤੇ, ਨਫ਼ਰਤ ਦੇ ਨਾਂ ਤੇ ਨਾ ਫੈਲਾਓ। ਅਗਰ ਕੋਈ ਮੁਸਲਮਾਨ ਹੈ, ਮੁਸਲਮਾਨ ਚੰਗੇ ਹੋ ਸਕਦੇ ਆ, ਮੁਸਲਮਾਨ ਮਾੜੇ ਵੀ ਹੋ ਸਕਦੇ ਆ। ਕੋਈ ਹਿੰਦੂ ਆ ਚੰਗਾ ਹੋ ਸਕਦਾ, ਮਾੜਾ ਹੋ ਸਕਦਾ। ਕੋਈ ਹਿੰਦੂ ਪ੍ਰਧਾਨ ਮੰਤਰੀ ਆ, ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ। ਇਹ ਰਾਸ਼ਟਰਪਤੀ ਆ ਕੋਈ ਮੁਸਲਮਾਨ ਹੈ, ਉਹ ਵੀ ਮਾੜਾ ਹੋ ਸਕਦਾ। ਇਸ ਕਰਕੇ ਇਹ ਆ ਕਿ ਦੁਨੀਆ ਉੱਤੇ ਖਿਚੜੀ ਇੱਦਾਂ ਹੀ ਚੱਲੀ ਆਉਣੀ ਆ ਕਿਸੇ ਵੀ ਧਰਮ ਦੇ ਵਿੱਚ। ਅੱਜ ਅਸੀਂ ਕਹਿੰਦੇ ਆ ਕਿ ਮੁਗਲਾਂ ਨੇ, ਮੁਸਲਮਾਨਾਂ ਨੇ ਸਿੱਖ ਧਰਮ ਤੇ ਬੜੇ ਅਤਿਆਚਾਰ ਕੀਤੇ, ਪਰ ਮੈਂ ਪੁੱਛਣਾ ਚਾਹੁੰਦਾ ਕਿ ਹਰਿਮੰਦਰ ਸਾਹਿਬ ਦੀ ਨੀਂਹ ਕਿਹਨੇ ਰੱਖੀ ਸੀ?
ਹੂੰ
ਸਾਈਂ ਮੀਆਂ ਮੀਰ ਨੇ। ਹੂੰ ਪੀਰ ਬੁੱਧੂ ਸਾਹਿਬ ਕੌਣ ਸੀ?
ਹੂੰ
ਨਬੀ ਖਾਂ ਗਨੀ ਖਾਂ ਕੌਣ ਕੌਣ ਸੀਗੇ?
ਹੂੰ
ਗੁਰੂ ਜੀ ਗੋਬਿੰਦ ਸਿੰਘ ਜੀ ਨੂੰ ਜਦੋਂ ਭੀੜ ਪਈ, ਕੋਈ ਮੁਸਲਮਾਨ ਹੀ ਕੰਮ ਆਏ ਨਾ।
ਹੂੰ
ਹੂੰ ਕਹਿਣ ਦਾ ਮਤਲਬ ਕੋਈ ਬੰਦਾ ਧਰਮ ਦੇ ਨਾਲ ਤੇ ਨਾਂ ਤੇ ਬੁਰਾ ਨਹੀਂ ਹੁੰਦਾ। ਜਿਵੇਂ ਕਹਿੰਦੇ ਆ ਕਿ ਗੰਗੂ ਬ੍ਰਾਹਮਣ, ਗੰਗੂ ਘੱਟ ਬੋਲਦੇ ਲੋਕੀ, ਬ੍ਰਾਹਮਣ ਜ਼ਿਆਦਾ ਬੋਲਦੇ ਆ।
ਹੂੰ ਬ੍ਰਾਹਮਣ ਜ਼ਿਆਦਾ ਬੋਲਦੇ।
ਹੈਂ ਤੇ ਬੰਦਾ ਪੁੱਛੇ Mitti ਦਾਸ ਕੌਣ ਸੀ, ਸਤੀ ਦਾਸ ਕੌਣ ਸੀ, ਭਾਈ ਦਿਆਲਾ ਕੌਣ ਸੀ, ਭਾਈ ਮਨੀ ਸਿੰਘ ਕੌਣ ਸੀ?
ਹੂੰ ਹੂੰ
ਉਹ ਵੀ ਤਾਂ ਬ੍ਰਾਹਮਣ ਸੀ।
ਹੂੰ ਕੋਈ ਕਿਸੇ ਜਾਤ ਨਾਲ ਜਾਂ ਕਿਸੇ ਬਰਾਦਰੀ ਨਾਲ ਸੰਬੰਧ ਰੱਖਣ ਨਾਲ ਜਾਂ ਕਿਸੇ ਧਰਮ ਨਾਲ ਸੰਬੰਧ ਰੱਖਣ ਨਾਲ ਬੁਰਾ ਨਹੀਂ ਹੁੰਦਾ, ਕੋਈ ਚੰਗਾ ਨਹੀਂ ਹੁੰਦਾ।
ਹੂੰ
ਕਿਸੇ ਵੀ ਧਰਮ ਦੇ ਲੋਕ, ਕਿਸੇ ਵੀ ਬਰਾਦਰੀ ਦੇ ਲੋਕ, ਕਿਸੇ ਵੀ ਜਾਤ ਦੇ ਲੋਕ ਚੰਗੇ ਹੋ ਸਕਦੇ ਨੇ, ਮਾੜੇ ਹੋ ਸਕਦੇ ਨੇ।
ਹੂੰ
ਹੂੰ ਹੁਣ ਜੇ ਅਸੀਂ ਦੇਖੀਏ ਤਾਂ ਸਿੱਖ ਧਰਮ ਦੇ ਵਿੱਚ ਕਿੰਨੇ ਗੱਦਾਰ ਹੋਏ ਜਿਨ੍ਹਾਂ ਨੇ ਖਾਲਸਾ ਰਾਜ ਦਾ ਨਾਸ ਕੀਤਾ, ਤੇ ਉਹ ਵੀ ਤਾਂ ਸਾਰੇ ਸਿੱਖ ਹੀ ਸੀ।
ਹੂੰ
ਹੂੰ ਤੇ ਇਦਾਂ ਹੀ ਹਰ ਥਾਂ ਹੋਏ ਨੇ। ਹੁਣ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾਇਆ ਗਿਆ ਹਮਲਾ ਕਰਨ ਵਾਸਤੇ, ਇਹ ਮੈਂ ਸਤਾਰਾਂ ਸੌ ਅਠਤਾਲੀ ਵਾਲੇ ਦੂਜੇ ਹਮਲੇ ਦੀ ਗੱਲ ਕਰ ਰਿਹਾ, ਜਦੋਂ ਉਹ ਇੱਥੋਂ ਲੜਕੀਆਂ ਲੈ ਕੇ ਗਿਆ ਸੀ ਤੇ ਕੀ ਕਹਿੰਦੇ ਹੁੰਦੇ ਆ ਕਿ ਅਠਾਈ ਹਜ਼ਾਰ ਗੱਡੀ ਗੱਡਿਆਂ ਦੇ ਵਿੱਚ ਖਜ਼ਾਨਾ ਭਰ ਕੇ ਲੈ ਕੇ ਗਿਆ ਸੀ।
ਹਾਂਜੀ ਹਾਂਜੀ। ਹੂੰ ਹੂੰ
ਹੂੰ ਤੇ ਚੌਦਾਂ ਕਰੋੜ ਰੁਪਇਆ ਉਹਦੀ ਵੈਲਿਊ ਸੀ ਉਹ ਖਜ਼ਾਨੇ ਦੀ ਉਸ ਜ਼ਮਾਨੇ 'ਚ, ਉਸ ਜ਼ਮਾਨੇ 'ਚ ਚੌਦਾਂ ਕਰੋੜ।
ਉਸ ਜ਼ਮਾਨੇ ਚੌਦਾਂ ਕਰੋੜ।
ਅਤੇ ਉਹ ਲੈ ਕੇ ਗਿਆ ਸੀ ਜਦੋਂ ਅਬਦਾਲੀ, ਜਦੋਂ ਸਿੰਘਾਂ ਨੇ ਰਸਤੇ 'ਚ ਲੁੱਟਿਆ ਵੀ ਸੀ ਬਹੁਤ ਸਾਰਾ ਉਹਦੇ ਵਿੱਚ।
ਹੂੰ ਹੂੰ
ਤੇ ਕਹਿਣ ਦਾ ਮਤਲਬ ਉਹਨੂੰ ਬੁਲਾਇਆ ਕਿਹਨੇ ਸੀ? ਕੁਛ ਤੇ ਮੁਸਲਮਾਨਾਂ ਨੇ, ਨਵਾਬਾਂ ਨੇ ਬੁਲਾਇਆ ਸੀ, ਤੇ ਇੱਕ ਜੈਸਲਮੇਰ ਤੇ ਜੋਧਪੁਰ ਦੇ ਹਿੰਦੂ ਰਾਜਿਆਂ ਨੇ ਵੀ ਬੁਲਾਇਆ ਸੀ। ਹੂੰ ਤੇ ਇਹਦਾ ਮਤਲਬ ਹੈ ਕਿ ਜੇ ਅਸੀਂ ਕਹਿ ਦਈਏ ਕਿ ਸਾਰੇ ਮੁਸਲਮਾਨ ਬੁਰੇ ਨੇ ਤੇ ਹਿੰਦੂ ਬੁਰੇ ਨਹੀਂ ਹੋ ਸਕਦੇ, ਇਸ ਕਰਕੇ ਕੋਈ ਵੀ ਬੁਰਾ ਹੋ ਸਕਦਾ ਹੈ।
ਹੂੰ
ਤੇ ਇਸ ਕਰਕੇ ਇਹ ਹੈ ਕਿ ਭਗਤਾਂ ਨੂੰ ਮੇਰੀ ਇਹ ਸਲਾਹ ਹੈ ਕਿ ਭਾਈ ਇਸ ਕਰਕੇ ਕਿਸੇ ਨੂੰ ਨਫ਼ਰਤ ਨਾ ਕਰੋ ਕਿ ਉੱਥੇ ਮੁਸਲਮਾਨ ਰਹਿੰਦੇ ਨੇ ਜਾਂ ਮੁਸਲਮਾਨਾਂ ਦਾ ਨੁਕਸਾਨ ਹੋ ਰਿਹਾ ਤੇ ਚਾਅ ਚੜ੍ਹ ਜਾਂਦੇ ਆ। ਇੱਥੇ ਤੇ ਬੜੀਆਂ ਦੀਵਾਲੀਆਂ ਜਲਾਈਆਂ ਜਾਂਦੀਆਂ ਨੇ, ਬੜੇ ਮੈਸੇਜ ਭੇਜੇ ਜਾਂਦੇ ਨੇ। ਇਹ ਇੱਕ ਗਲਤ ਪਰੰਪਰਾ ਹੈ। ਕੱਲ੍ਹ ਨੂੰ ਜਦੋਂ ਹੁਣ ਈਰਾਨ ਨੇ ਕੁੱਟਿਆ ਇਜ਼ਰਾਈਲ ਨੂੰ, ਹੈਂ ਹੁਣ ਵੀ ਭੇਜੋ ਵਧਾਈਆਂ। ਜਦੋਂ ਈਰਾਨ ਨੇ ਹਮਲਾ ਕੀਤਾ ਅਮਰੀਕਾ ਦੇ ਬੇਸ ਉੱਤੇ ਤੇ ਅਮਰੀਕਾ ਕੋਈ ਜਵਾਬ ਤੱਕ ਨਹੀਂ ਦਿੱਤਾ ਗਿਆ, ਹੁਣ ਵੀ ਭੇਜੋ ਵਧਾਈਆਂ।
ਹੂੰ
ਇਸ ਕਰਕੇ ਇਹ ਥੋਥੀਆਂ ਗੱਲਾਂ ਨੇ, ਇਹੋ ਜਿਹੀਆਂ ਕਰਨੀਆਂ ਜਾਇਜ਼ ਨਹੀਂ।
ਪਰ ਅਮਰੀਕਾ ਦੀ ਗੱਲ ਕਰੀਏ, ਬਹੁਤ ਵੱਡਾ ਦੇਸ਼ ਹੈ, ਬਹੁਤ ਪਾਵਰਫੁਲ ਦੇਸ਼ ਹੈ, ਪਰ ਈਰਾਨ ਵਰਗੇ ਦੇਸ਼ ਤੋਂ ਡਰਨ ਵਾਲਾ ਥੋੜ੍ਹੀ ਨਾ ਹੈ।
ਦੇਖੋ, ਡਰਨ ਵਾਲਾ ਕੋਈ ਨਹੀਂ ਹੁੰਦਾ, ਡਰਨ ਵਾਲਾ ਕੋਈ ਨਹੀਂ ਹੁੰਦਾ।
ਹੂੰ
ਹੁਣ ਇੱਕ ਭਰਿੰਡ ਹੈ ਜਾਂ ਸ਼ਹਿਦ ਦੀ ਮੱਖੀ ਹੈ, ਸਾਨੂੰ ਲੜ ਸਕਦੀ ਹੈ, ਅਸੀਂ ਮਰ ਨਹੀਂ ਜਾਣਾ, ਅਸੀਂ ਫਿਰ ਵੀ ਨਹੀਂ ਚਾਹਾਂਗੇ ਸਾਨੂੰ ਲੜੇ।
ਹੂੰ ਹੂੰ
ਹੂੰ ਉਹ ਈਰਾਨ ਕੋਲ ਇੰਨੀ ਕੁ ਪਾਵਰ ਹੈਗੀ ਆ, ਉਹ ਅਮਰੀਕਾ ਨੂੰ ਡੰਗ ਮਾਰ ਸਕਦਾ, ਔਰ ਉਹਨੇ ਡੰਗ ਮਾਰ ਕੇ ਦਿਖਾਇਆ।
ਡੰਗ ਮਾਰ ਸਕਦੇ। ਹੂੰ
ਹੂੰ ਔਰ ਦੇਖੋ ਉਹਨੇ ਕਹਿ ਕੇ ਹਮਲਾ ਕੀਤਾ ਕਿ ਅਸੀਂ ਇੱਥੇ ਕਰਨ ਲੱਗੇ ਹਾਂ। ਹੈਂ ਇਹਦਾ ਮਤਲਬ ਅਮਰੀਕਾ ਚਾਹੁੰਦਾ ਤੇ ਰੋਕ ਸਕਦਾ ਸੀ ਨਾ। ਜੇ ਅਮਰੀਕਾ ਦੀ ਮਦਦ ਨਾਲ ਇਜ਼ਰਾਈਲ ਆਇਰਨ ਡੋਮ ਬਣਾ ਸਕਦਾ ਤੇ ਅਮਰੀਕਾ ਆਪਣੇ ਅੱਡੇ ਉੱਤੇ ਆਇਰਨ ਡੋਮ ਕਿਉਂ ਨਹੀਂ ਬਣਾ ਪਾਇਆ? ਜਾਂ ਜੇ ਕੀ ਪਤਾ ਉਹਨੇ ਬਣਾਇਆ ਹੀ ਹੋਏ, ਔਰ ਉਹ ਆਇਰਨ ਡੋਮ ਤਾਂ ਭੰਨ ਦਿੱਤਾ ਨਾ ਉਹਨੇ ਫਿਰ ਈਰਾਨ ਨੇ।
ਹੂੰ
ਹੂੰ ਹੁਣ ਦੁਨੀਆ ਉੱਤੇ ਦੇਖੋ, ਮੈਂ ਹੀ ਟੈਕਨੋਲੋਜੀ ਦੀ ਗੱਲ ਤੇ ਆ ਜਾਂਦੇ ਹਾਂ। ਟੈਕਨੋਲੋਜੀ ਦੇ ਖੇਤਰ ਵਿੱਚ ਬਹੁਤ ਸਾਰੀਆਂ ਟੈਕਨੋਲੋਜੀਆਂ ਆਈਆਂ ਨੇ, ਉਹਦੇ ਵਿੱਚ ਮਜਾਇਲਾਂ ਦੇ ਵਿੱਚ ਕੁਝ ਟੈਕਨੋਲੋਜੀਆਂ ਆਈਆਂ ਨੇ।
ਹੂੰ
ਜਿਵੇਂ ਸਾਡੇ ਕੋਲ ਵੀ ਇੱਕ ਅੱਛੀ ਮਜਾਇਲ ਹੈ, ਬ੍ਰਹਮੋਸ ਕਰਕੇ ਬੋਲਦੇ ਹਾਂ ਉਹਨੂੰ ਆਪਾਂ।
ਹੂੰ
ਤੇ ਰੂਸ ਕੋਲ ਇੱਕ ਮਜਾਇਲ ਹੈ, ਕਿੰਜਲ ਮਜਾਇਲ ਹੈ, ਹੂੰ ਇੱਕ ਸਰਪਟ ਮਜਾਇਲ ਹੈ, ਇੱਕ ਇਹਦੇ ਕੋਲ ਹੈਗੀ ਆ ਈਰਾਨ ਦੇ ਕੋਲ ਖੈਬਰ ਮਜਾਇਲ, ਉਹਨਾਂ ਡੈਮੋਨਸਟ੍ਰੇਟ ਕਰਕੇ ਦਿਖਾਈ ਦਿੱਤੀ ਹੈ।
ਹੂੰ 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 ਹੂੰ
ਇਜ਼ਰਾਈਲ ਕੋਲ ਵੀ ਇਹੋ ਜਿਹੀਆਂ ਮਜਾਇਲਾਂ ਹੋਣਗੀਆਂ, ਅਮਰੀਕਾ ਕੋਲ ਵੀ ਹੋਣਗੀਆਂ। ਇਹ ਮਜਾਇਲਾਂ ਕਿਸੇ ਰਡਾਰ ਸਿਸਟਮ 'ਚ ਨਹੀਂ ਆਉਂਦੀਆਂ ਔਰ ਇਹਨਾਂ ਨੂੰ ਡਿਟੈਕਟ ਕਰਨਾ ਸੌਖਾ ਨਹੀਂ ਹੁੰਦਾ। ਤੁਸੀਂ ਕਿੰਨੇ ਵੀ ਸਿਸਟਮ ਸਾਹਮਣੇ ਲਗਾ ਲਓ, ਇਹ ਸਾਰੇ ਸਿਸਟਮ ਨੂੰ ਸਰਪਾਸ ਕਰ ਜਾਂਦੀਆਂ ਨੇ, ਕਿਉਂਕਿ ਇਹ ਜਿਹੜੀਆਂ ਨੇ ਇਹ ਮੈਕ ਸਪੀਡ, ਯਾਨੀ ਮੈਕ ਸਪੀਡ ਯਾਨੀ ਕਿ ਸਾਊਂਡ ਦੀ ਸਪੀਡ ਤੋਂ ਮਤਲਬ ਵੀਹ ਵੀਹ ਹਜ਼ਾਰ ਗੁਣਾ ਤੇਜ਼ ਚੱਲਦੀਆਂ ਨੇ।
ਵੀਹ ਵੀਹ ਹਜ਼ਾਰ ਗੁਣਾ, ਕਿਉਂਕਿ ਸਾਊਂਡ ਦੀ ਸਪੀਡ ਬਾਰਾਂ ਸੌ ਚੌਂਤੀ ਕਿਲੋਮੀਟਰ ਹੁੰਦੀ ਹੈ ਘੰਟੇ ਦੀ, ਹੂੰ ਬਾਰਾਂ ਸੌ ਚੌਂਤੀ ਕਿਲੋਮੀਟਰ ਹੁੰਦੀ ਹੈ।
ਸਾਊਂਡ ਸਿਸਟਮ। ਹੂੰ
ਇਹ ਇਹਦੇ ਨਾਲੋਂ ਵੀਹ ਗੁਣਾ ਜ਼ਿਆਦਾ, ਹੂੰ ਹੂੰ ਪੱਚੀ ਗੁਣਾ ਜ਼ਿਆਦਾ ਇੰਨੀ ਸਪੀਡ ਤੇ ਚੱਲਦੀਆਂ ਨੇ।
ਹੂੰ
ਇਹਨਾਂ ਨੂੰ ਦੁਨੀਆ ਦਾ ਕੋਈ ਰਡਾਰ ਨਹੀਂ ਪਕੜਦਾ, ਇਹਨਾਂ ਨੂੰ ਕੋਈ ਇੰਟਰਸੈਪਟ ਸਿਸਟਮ ਇੰਟਰਸੈਪਟ ਨਹੀਂ ਕਰ ਸਕਦਾ। ਔਰ ਇਹ ਹੈਗੀਆਂ ਨੇ, ਸਾਰੇ ਮੁਲਕਾਂ ਕੋਲ ਹੈਗੀਆਂ, ਚਾਈਨਾ ਕੋਲ ਵੀ ਹੈਗੀਆਂ ਨੇ। ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਨੂੰ ਅੰਡਰ ਐਸਟੀਮੇਟ ਨਾ ਕਰੋ। ਹੁਣ ਨਾਰਥ ਕੋਰੀਆ ਕੋਲ, ਮੈਂ ਪੁੱਛਦਾ ਇਸ ਸਵਾਲ, ਨਾਰਥ ਕੋਰੀਆ ਕੋਲ ਕਿੰਨੀਆਂ ਮਿਜ਼ਾਈਲਾਂ ਨੇ, ਕਿਸੇ ਨੂੰ ਪਤਾ? ਕਿੰਨੇ ਐਟਮ ਬੰਬ ਕਿਸੇ ਨੂੰ ਪਤਾ?
ਹੂੰ ਕਿਸੇ ਨੂੰ ਨਹੀਂ।
ਕਿਸੇ ਨੂੰ ਨਹੀਂ ਪਤਾ ਨਾ। ਕੱਲ੍ਹ ਨੂੰ ਜਦੋਂ ਇਹ ਚੱਲਣੇ ਆ, ਹੂੰ ਉਹਨੇ ਪੁੱਛ ਕੇ ਤੇ ਨਹੀਂ ਚਲਾਉਣੇ ਨਾ, ਇਹ ਮਿਜ਼ਾਈਲਾਂ ਪੁੱਛ ਕੇ ਤੇ ਨਹੀਂ ਚੱਲਣੀਆਂ ਨਾ। ਉਹਦਾ ਪਹਿਲਾਂ ਹੀ ਜਿਹੜਾ ਉਹਨਾਂ ਦਾ ਜਿਹੜਾ ਉਹਨਾਂ ਦਾ ਏਅਰ ਬੇਸ ਆ ਅਮਰੀਕਾ ਦਾ, ਉਹਦੇ ਉੱਤੋਂ ਦੀ ਉਹਨੇ ਇੱਕ ਵਾਰੀ ਮਿਜ਼ਾਈਲਾਂ ਚਲਾ ਕੇ ਦਿਖਾ ਦਿੱਤੀਆਂ ਸੀ। ਹੂੰ ਔਰ ਅਮਰੀਕਾ ਕਹਿੰਦਾ ਸੀ ਕੋਈ ਸਾਡੇ ਤੇ ਹਮਲਾ ਨਹੀਂ ਕਰ ਸਕਦਾ। ਉਹਨੇ ਪੁੱਛਿਆ ਕਿਉਂ, ਤੁਹਾਨੂੰ ਤੇ ਪਤਾ ਹੀ ਨਹੀਂ ਚੱਲਿਆ ਮਿਜ਼ਾਈਲਾਂ ਕਿਹੜੇ ਵੇਲੇ ਆਈਆਂ।
ਹੂੰ
ਹੋਇਆ ਸੀ ਨਾ ਇੱਕ ਵਾਰੀ ਜਦੋਂ ਟਰੰਪ ਪਹਿਲੀ ਵਾਰ ਰਾਸ਼ਟਰਪਤੀ ਹੁੰਦੇ ਸੀ, ਜਦੋਂ ਬਾਅਦ 'ਚ ਸਮਝੌਤਾ ਕਰਨ ਵੀ ਗਏ ਸੀ ਇਹ, ਹੈਂ
ਟਰੰਪ ਪਹਿਲੀ ਵਾਰੀ, ਹਾਂ, ਟਵਿੱਟਰ ਤੇ ਪਹਿਲਾਂ ਟਵਿੱਟਰ ਵਾਰ ਚੱਲਦੀ ਰਹਿੰਦੀ ਸੀ, ਇੱਕ ਦੂਜੇ ਨੂੰ ਟਵਿੱਟਰ ਟਵਿੱਟਰ ਖੇਡਦੇ ਸੀ।
ਹਾਂ ਕਰਦੇ ਰਹਿੰਦੇ ਸੀ, ਹਾਂ। ਔਰ ਮੁੜ ਕੇ ਮੁੜ ਕੇ ਟਰੰਪ ਨੇ ਜਾ ਕੇ ਕਿਮ ਦੇ ਨਾਲ ਸਮਝੌਤਾ ਵੀ ਕੀਤਾ ਸੀ।
ਹਾਂ।
ਉਹ ਸਮਝੌਤਾ ਕਿਉਂ ਹੋਇਆ ਸੀ ਕਿ ਉਹਦੀਆਂ ਮਿਜ਼ਾਈਲਾਂ ਅਮਰੀਕਾ ਨੂੰ ਪਾਰ ਕਰਕੇ ਸਮੁੰਦਰ 'ਚ ਗਿਰੀਆਂ ਸੀ ਔਰ ਇਹਨਾਂ ਨੂੰ ਪਤਾ ਵੀ ਨਹੀਂ ਚੱਲਿਆ ਉਹ ਕਿਹੜੇ ਵੇਲੇ ਨਿਕਲ ਗਈਆਂ।
ਹੂੰ
ਇਸ ਕਰਕੇ ਕਿਹਦੇ ਕੋਲ ਕੀ ਟੈਕਨੋਲੋਜੀ ਪਈ ਆ ਕਿ ਹੁਣ ਦੇਖੋ ਡਰੋਨਾਂ ਦੀ ਗੱਲ ਹੋ ਰਹੀ ਹੈ, ਦੁਨੀਆ ਤੇ ਐਸੇ ਐਸੇ ਡਰੋਨ ਨੇ ਜਿਹੜੇ ਡਰੋਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਰਿਹਾ। ਹੂੰ ਜਿਵੇਂ ਤੁਰਕੀ ਦੇ ਡਰੋਨ ਨੇ, ਹੁਣ ਸ਼ਾਹਿਦ ਡਰੋਨ ਕਰਕੇ ਈਰਾਨ ਦੇ ਕੋਲ ਵੀ ਹੈਗਾ। ਤੇ ਇਸ ਕਰਕੇ ਇਹ ਜੰਗਾਂ ਜਿਹੜੀਆਂ ਨੇ ਬੜੀਆਂ ਮਾੜੀਆਂ ਨੇ ਔਰ ਇਹ ਟੈਕਨੋਲੋਜੀਆਂ ਬੜੀਆਂ ਮਾੜੀਆਂ ਨੇ। ਇੱਕ ਜ਼ਮਾਨੇ 'ਚ ਤੁਹਾਨੂੰ ਯਾਦ ਹੋਏਗਾ, ਉਹ ਦਿਨ ਤਰੀਕ ਸੀ ਪੱਚੀ ਸਤੰਬਰ ਉੱਨੀ ਸੌ ਛਿਆਸੀ, ਉਦੋਂ ਦੁਨੀਆ ਦੀ ਸਭ ਤੋਂ ਖਤਰ ਇੱਕ ਪਹਿਲੀ ਮਿਜ਼ਾਈਲ ਜਿਹੜੀ ਆਈ ਸੀ, ਸਟਿੰਗਰ ਮਿਜ਼ਾਈਲ, ਟੈਸਟ ਹੋਈ ਸੀ ਜਲਾਲਾਬਾਦ ਏਅਰਬੇਸ ਦੇ ਕੋਲ।
ਹੂੰ
ਉਹਨਾਂ ਨੇ ਕਹਿੰਦੇ ਹੁੰਦੇ ਆ ਮੁਜਾਹਿਦੀਨ ਵਾਲਿਆਂ ਨੇ ਟੈਸਟ ਕੀਤੀ ਸੀ ਰੂਸੀ ਹੈਲੀਕਾਪਟਰਾਂ ਦੇ ਉੱਤੇ, ਤਿੰਨ ਹੈਲੀਕਾਪਟਰ ਗਿਰਾਏ ਸੀ ਉਦੋਂ ਪੱਚੀ ਸਤੰਬਰ ਉੱਨੀ ਸੌ ਛਿਆਸੀ ਨੂੰ।
ਹੂੰ।